ਹਾਲੇ ਵੀ ਸੋਚੀ ਜਾਂਦੇ ਹੋ ਤੁਸੀਂ? ਉਹ ਰੱਬ ਦਾ ਵਾਸਤਾ, ਸੋਚਣਾ ਬੰਦ ਕਰੋ ਤੇ ਅੰਦਰ ਚੱਲੋ।
ਮੈਂ ਤਾਂ ਇਹ ਸੋਚਦਾ ਸੀ ਇਸ ਘਰ 'ਚ ਰਹਿੰਦੀ ਆ ਹੁਣ ਉਹ।
ਇਹੀ ਤਾਂ ਮਾੜੀ ਕਿਸਮਤ ਨਿਕਲੀ ਉਹਦੀ, ਉਹ ਹੁਣ ਇਸੇ ਘਰ 'ਚ ਹੀ ਰਹਿੰਦੀ ਆ। ਜਾਓ ਤੁਸੀਂ, ਜਾ ਕੇ ਸਾਹਮਣਾ ਕਰੋ, ਤੁਹਾਨੂੰ ਪਤਾ ਲੱਗੇ ਵੀ ਉਹ ਕਿੰਨੀ ਹਾਲੀ ਰਹਿੰਦੀ ਹੈ ਇੱਥੇ। ਮੈਂ ਇੱਥੇ ਹੀ ਤੁਹਾਡੀ ਬਾਹਰ ਹੀ ਵੇਟ ਕਰੂੰਗੀ, ਜਾਓ ਤੁਸੀਂ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਰੌਲਾ ਹੈ ਕਿਸ ਗੱਲ ਦਾ?
ਕਾਹਦਾ ਰੋਲਾ ਵੀਰ ਜੀ, ਬਸ ਸਾਡੇ ਘਰ ਵੀ ਉਹੀ ਰੋਲਾ ਆ ਜਿਹੜਾ ਹਰੇਕ ਘਰ ਵਿੱਚ ਭੈਣ ਭਾਈਆਂ ਦਾ ਹੁੰਦਾ।
ਐਵੇਂ ਮਾਰੀ ਜਾਂਦੀ ਐ ਇਹ ਨਾ। ਰਿਸ਼ਤੇ ਬਚਾਉਣ ਨੂੰ ਕੱਲਾ ਮੈਨੂੰ ਹੀ ਸੋਚਣਾ ਪੈਣਾ, ਦੂਜੇ ਨੂੰ ਕੋਈ ਲੋੜ ਨਹੀਂ ਹੁੰਦੀ। ਜਦੋਂ ਉਹਨੂੰ ਮੇਰੀ ਪਰਵਾਹ ਨਹੀਂ ਤਾਂ ਮੈਨੂੰ ਉਹਦੀ ਪਰਵਾਹ ਕਿਉਂ ਹੋਊਗੀ?
ਇਹ ਤਾਂ ਇਹ ਚਾਹੁੰਦੇ ਨੇ ਵੀਰ ਜੀ ਵੀ ਇਹਨਾਂ ਨੂੰ ਐਫਰਟ ਕੋਈ ਨਾ ਕਰਨੀ ਪਵੇ, ਮਸਲਾ ਬਸ ਹੱਲ ਹੋ ਜਾਵੇ।
ਤੁਸੀਂ ਆਪੋ ਜੀ ਕਿੜਕੜੀ ਕਰੀ ਜਾਂਦੇ ਹੋ, ਸਾਨੂੰ ਯਾਰ ਸਾਫ਼-ਸਾਫ਼ ਤਾਂ ਦੱਸੋ।
ਗੱਲ ਤਾਂ ਸਿੱਧੀ ਜੀ ਇਹ ਹੈ ਫੁੱਫੜ ਜੀ, ਇਹ ਨਾ ਹੁਣ ਆਪਦੇ ਘਰ ਨੂੰ ਛੱਡ ਕੇ ਲੋਕਾਂ ਦੇ ਘਰਾਂ ਬਾਰੇ ਬਹੁਤਾ ਸੋਚਣ ਲੱਗ ਗਈ।
ਦੱਸੋ ਮੈਨੂੰ, ਅੰਨਾ ਤੁਹਾਡੀ ਭੈਣ ਲੋਕ ਵਾ?
ਲੋਕ ਵਾਲੀ ਹੀ ਗੱਲ ਹੈ, ਜਦੋਂ ਲੋਕਾਂ ਵਰਗਾ ਵਰਤਾਓ ਸਾਡੇ ਨਾਲ ਕਰਦੀ ਆ ਉਹ। ਆਹ ਗੱਲ ਸੁਣ ਲਓ ਵੀਰ ਜੀ, ਪਿਛਲੀਆਂ ਰੱਖੜੀਆਂ ਤੇ ਸਵੇਰ ਤੋਂ ਸ਼ਾਮ ਤੱਕ ਮੈਨੂੰ ਸਾਰਾ ਦਿਨ ਉਡੀਕਿਆ, ਆਈ ਨਹੀਂ ਦੱਸ। ਤੇ ਫਿਰ ਮੁੜ ਕੇ ਨਾ ਕੋਈ ਫੋਨ, ਨਾ ਕੋਈ ਪਤਾ, ਨਾ ਕੋਈ ਸੁਤਾ। ਮੈਂ ਬੇਵਕੂਫ ਹਾਂ ਜਿਹੜਾ ਸਾਰਾ ਦਿਨ ਉਡੀਕੀ ਜਾਵਾਂ ਤੇ ਮੈਂ ਹੀ ਰਿਸ਼ਤਿਆਂ ਦੇ ਮਗਰ ਮਗਰ ਦੌੜੀ ਜਾਵਾਂ, ਦੂਜੇ ਨੂੰ ਕੋਈ ਸਾਡੀ ਪਰਵਾਹ ਹੀ ਹੈ ਨਹੀਂਗੀ।
ਨਾ ਵੀਰ ਜੀ, ਇਹਨਾਂ ਨੂੰ ਇੱਕ ਵਾਰੀ ਇਹ ਵੀ ਤਾਂ ਤੁਸੀਂ ਪੁੱਛ ਕੇ ਦੇਖੋ ਵੀ ਜੇ ਤੁਹਾਡੀ ਭੈਣ ਨਹੀਂ ਆਈ ਤਾਂ ਤੁਸੀਂ ਜਾਣਾ ਜ਼ਰੂਰੀ ਸਮਝਿਆ? ਤੁਸੀਂ ਸੋਚਿਆ ਵੀ ਮੇਰੀ ਭੈਣ ਕਿਉਂ ਨਹੀਂ ਆਈ ਹੈਗੀ, ਵੀ ਮੈਂ ਜਾ ਕੇ ਇੱਕ ਵਾਰੀ ਉਹਨੂੰ ਦੇਖ ਆਵਾਂ?
ਤੂੰ ਹਦਕ ਕਰਾਉਣਾ ਚਾਹੁੰਦੀ ਆ ਵੀ ਮੈਂ ਉੱਥੇ ਜਾਵਾਂ, ਨੀਵਾਂ ਹੋ ਕੇ ਹੱਥ ਜੋੜਾਂ ਜੀ, ਪੈਰੀ ਹੱਥ ਲਾਵਾਂ ਤੇ ਅਗਲਾ ਮੈਨੂੰ ਬੇਇੱਜ਼ਤੀ ਕਰਕੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਵੇ।
ਇਹਦੇ 'ਚ ਹਦਕ ਵਾਲੀ ਕਿਹੜੀ ਗੱਲ ਆ? ਤੁਹਾਡੇ ਨਾਲ ਦੀ ਜੰਮੀ ਹੋਈ ਆ, ਤੁਹਾਡੀ ਸਕੀ ਭੈਣ ਆ।
ਇਹ ਤਾਂ ਭਾਈ ਬੜਾ ਅਜੀਬ ਰਿਵਾਜ ਹੈ ਵੀ ਭੈਣ ਆਵੇ ਰੱਖੜੀ ਬੰਨਣ, ਜੇ ਕਿਤੇ ਭਰਾ ਚਲੇ ਜਾਊ ਤੇਰੀ ਮਹਿੰਦੀ ਲੱਥਦੀ ਆ।
ਤੁਸੀਂ ਗੁੱਸਾ ਕਰੋ ਜਾਂ ਗਿਲਾ ਕਰੋ, ਤੁਹਾਡਾ ਫਰਜ਼ ਬਣਦਾ ਭੈਣ ਦੇ ਘਰ ਜਾ ਕੇ ਆਉਣ ਦਾ।
ਰਿਸ਼ਤਾ ਟੁੱਟਦਾ ਟੁੱਟਦਾ ਟੁੱਟ ਜਾਂਦਾ ਹੈ, ਪਰ ਜੁੜਦਾ ਜੁੜਦਾ ਜੁੜ ਵੀ ਜਾਂਦਾ ਹੈ।
ਕਾਕਾ, ਹੁਣ ਤੂੰ ਰਿਸ਼ਤਾ ਤੋੜਨ ਬਾਰੇ ਨਾ ਸੋਚ, ਰਿਸ਼ਤੇ ਨੂੰ ਰਫੂ ਕਰਨ ਬਾਰੇ ਸੋਚ। ਇਹਨੂੰ ਗੰਢੀ ਦਾ ਹੁੰਦਾ, ਤੋੜੀ ਦਾ ਨਹੀਂ ਹੁੰਦਾ।
ਦੇਖੋ ਜੀ, ਹਰ ਰਿਸ਼ਤਾ ਮਿਲ ਜਾਂਦਾ ਪਰ ਨਾਲ ਦੇ ਜੰਮੇ ਭੈਣ ਭਾਈ ਨਹੀਂ ਮਿਲਦੇ। ਤੁਸੀਂ ਇੱਕ ਵਾਰੀ ਜਾ ਕੇ ਤਾਂ ਦੇਖੋ ਤੁਹਾਡੀ ਭੈਣ ਕਿੰਨੀ ਹਾਲੀ ਰਹਿੰਦੀ ਆ।
ਨਾ ਹੁਣ ਤੁਸੀਂ ਦਿਲ ਅਤੇ ਦਿਮਾਗ ਦੋਨਾਂ ਤੋਂ ਸੋਚੋ, ਰੱਖੜੀ ਤਾਂ ਸਿਰ ਤੇ ਆਈ ਖੜੀ ਹੈ, ਤੁਸੀਂ ਜਾਣ ਦੀ ਪਲੈਨਿੰਗ ਕਰੋ।
ਬਸ ਠੀਕ ਹੈ, ਜੇ ਤੁਸੀਂ ਇਹਦੀ ਪੱਟੀ ਪੜ੍ਹਾਈ ਹੋਈ ਬੋਲਣਾ ਮੇਰੀ ਤੁਸੀਂ ਹਦਕ ਕਰਾਉਣ ਨੂੰ ਤੋਲੇ ਹੀ ਗਏ ਤਾਂ ਦੇਖੀ ਜਾਓ। ਪੜ੍ਹ ਦੋ ਮੇਰਾ ਫਾਹਾ, ਦੂਜੇ ਨੂੰ ਨਾ ਤੁਸੀਂ ਸਮਝਾਇਓ ਕੁਛ ਨਾ, ਮੇਰੀ ਫਰਾਹਾ ਪਾਈ ਰੱਖੋ ਵੀ ਮੈਂ ਜਾਵਾਂ ਨੀਵਾਂ ਹੋ ਕੇ।
ਕਿਉਂ, ਕੀ ਗੱਲ, ਰੁਕ ਕਿਉਂ ਗਈ ਗੁੱਡੀ? ਆਏ ਭਰਾ ਦਾ ਤੇਰੇ ਕੋਲ ਆਉਣਾ ਤੈਨੂੰ ਚੰਗਾ ਨਹੀਂ ਲੱਗਿਆ?
ਨਾ ਨਾ ਵੀਰੇ, ਤੈਨੂੰ ਅੱਜ ਖਿਆਲ ਆਇਆ ਆਪਦੀ ਭੈਣ ਦਾ? ਵੀਰੇ, ਤੂੰ ਤਾਂ ਮੁੜ ਕੇ ਮੇਰੀ ਸਾਰ ਵੀ ਨਹੀਂ ਲਈ ਵੀ ਮੈਂ ਜਿਉਣੀ ਆ ਕਿ ਮਰ ਗਈ।
ਚੁੱਪ ਕਰ, ਕਿਹੋ ਜਿਹੀਆਂ ਗੱਲਾਂ ਕਰਨ ਲੱਗੀ ਨਾ। ਤੇਰਾ ਕੋਈ ਫਰਜ਼ ਨਹੀਂ ਸੀ ਬਣਦਾ ਵੀ ਆਪਦੇ ਭਰਾ ਨੂੰ ਦੱਸ ਦੇ? ਨਾਲੇ ਹਾਂ, ਸਾਰਾ ਕੁਝ ਕਿੱਥੇ? ਉਹ ਤੂੰ ਇਸ ਘਰ 'ਚ ਕਿਵੇਂ? ਉਹ ਤੁਹਾਡੀ ਕੋਠੀ, ਫੈਕਟਰੀ, ਉਹ ਸਾਰਾ ਕੁਝ ਕਿੱਥੇ ਆ?
ਬਸ ਮਾੜੇ ਟਾਈਮ ਦੀ ਇਹੋ ਜਿਹੀ ਹਨੇਰੀ ਚੱਲੀ, ਸਾਰਾ ਕੁਛ ਹੀ ਤਹਿਸ ਨਹਿਸ ਹੋ ਗਿਆ।
ਤੇ ਤੂੰ ਸਾਨੂੰ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ ਨਾ।
ਵੀਰੇ, ਹੁਣ ਤੂੰ ਸਾਰੇ ਗਿਲੇ ਸ਼ਿਕਵੇ ਖੜਾ ਹੀ ਕਰੀ ਜਾਏਗਾ? ਅੱਜ ਆਪਾਂ ਬਹਿ ਕੇ ਦੁੱਖ ਸੁੱਖ ਫੋਲਦੇ ਆਂ। ਵੀਰੇ, ਮੈਨੂੰ ਤਾਂ ਲੱਗਦਾ ਸੀ ਆਪਾਂ ਹੁਣ ਇਸ ਜਨਮ 'ਚ ਮਿਲਣਾ ਹੀ ਨਹੀਂ। ਜੇ ਤੂੰ ਥੋੜੇ ਦਿਨ ਹੋਰ ਲੇਟ ਹੋ ਜਾਂਦਾ ਨਾ, ਸ਼ਾਇਦ ਤੂੰ ਮੇਰੇ ਮਰੀ ਦਾ ਹੀ ਮੂੰਹ ਦੇਖਦਾ।
ਉਹ ਐਡੀ ਵੱਡੀ ਗੱਲ ਤੂੰ ਕਿਵੇਂ ਕਹਿਤੀ? ਨਾਲੇ ਤੂੰ ਮੈਨੂੰ ਇਹ ਦੱਸ, ਤੂੰ ਪਿਛਲੀਆਂ ਰੱਖੜੀਆਂ ਤੇ ਕਿਉਂ ਨਹੀਂ ਸੀ ਆਈ?
ਭੈਣ ਵਾਲੇ ਫਰਜ਼ ਤਾਂ ਸਾਰੇ ਚੇਤੇ ਆ ਮੈਨੂੰ ਵੀਰੇ, ਬਸ ਕਿਸਮਤ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਨੂੰ ਕੰਮ 'ਚ ਘਾਟਾ ਪੈ ਗਿਆ, ਕਹਿੰਦੇ ਨਵਾਂ ਕੰਮ ਸੈੱਟ ਕਰਨਾ ਆ, ਆਪਦੇ ਭਰਾ ਤੋਂ ਵੀਹ ਲੱਖ ਰੁਪਈਆ ਜਾ ਕੇ ਲੈ ਕੇ ਆ। ਹੁਣ ਮੈਂ ਕਿਹੜੇ ਮੂੰਹ ਨਾਲ ਆ ਕੇ ਤੁਹਾਡੇ ਤੋਂ ਪੈਸੇ ਮੰਗਦੀ? ਜਦੋਂ ਮੈਂ ਪੈਸੇ ਲਿਆਉਣ ਤੋਂ ਮਨਾ ਕਰਤਾ ਤਾਂ ਮੈਨੂੰ ਰੋਕਤਾ, ਕਹਿੰਦੇ ਹੁਣ ਤੂੰ ਉਸ ਘਰ 'ਚ ਪੈਰ ਪਾ ਕੇ ਦੇਖੀ। ਤੇ ਕਹਿੰਦੇ ਜੇ ਜਾਣਾ ਹੈ ਆਪਦੀ ਜਿੱਦ ਨਾਲ ਤਾਂ ਵਾਪਸ ਨਾ ਆਈ, ਇਸ ਘਰ 'ਚ ਪੈਰ ਨਹੀਂ ਪਾਉਣਾ ਆ ਕੇ।
ਪਰ ਗੁੱਡੀ, ਇਹ ਸਾਰਾ ਕੁਝ ਤੂੰ ਮੈਨੂੰ ਦੱਸ ਤਾਂ ਸਕਦੀ ਸੀ। ਜਿੰਨੇ ਜ਼ਿਆਦਾ ਨਹੀਂ ਸੀ, ਉਹ ਜਿੰਨੇ ਜੋਗੇ ਸੀਗੇ ਓਨੀ ਤਾਂ ਤੇਰੀ ਮਦਦ ਕਰਦੇ ਨਾ।
ਵੀਰੇ, ਪੈਸੇ ਦੇਣ ਲੈਣ ਦਾ ਵਿਹਾਰ ਪਾ ਕੇ ਨਾ ਰਿਸ਼ਤਿਆਂ 'ਚ ਫਿੱਕ ਪੈ ਜਾਂਦਾ। ਕਿਹੜੇ ਮੂੰਹ ਨਾਲ ਮੈਂ ਪੈਸੇ ਮੰਗਦੀ? ਨਾਲੇ ਊਂ ਤੁਸੀਂ ਥੋੜਾ ਮੇਰਾ ਕਰਦੇ ਰਹੇ ਹੋ, ਹਰੇਕ ਦਿਨ ਦਿਹਾੜ ਮੈਨੂੰ ਪੂਰਦੇ ਰਹੇ ਹੋ, ਆਪਣੀ ਜ਼ਿੰਮੇਵਾਰੀ ਤੁਸੀਂ ਇੰਨੀ ਵਧੀਆ ਤਰੀਕੇ ਨਾਲ ਨਿਭਾਉਂਦੇ ਰਹੇ ਹੋ, ਤੇ ਫਿਰ ਮੈਂ ਆਹ ਕਿਉਂ ਕਰਦੀ? ਮੈਨੂੰ ਤੇਰੇ ਨਾਲ ਇੱਕੋ ਹੀ ਗਿਲਾ ਆ ਵੀਰੇ, ਜੇ ਮੈਂ ਨਹੀਂ ਸੀ ਆਈ ਤੂੰ ਵੀ ਆਉਣਾ ਜ਼ਰੂਰੀ ਨਹੀਂ ਸਮਝਿਆ।
ਬਸ ਆ ਫੋਕੀਆਂ ਜਿੱਦਬਾਜ਼ੀਆਂ ਲੈ ਬਹਿੰਦੀਆਂ ਰਿਸ਼ਤਿਆਂ ਨੂੰ। ਦਿਮਾਗ 'ਚ ਆਇਆ ਹੀ ਨਹੀਂ ਇਹ ਸਾਰਾ ਕੁਝ ਤਾਂ। ਪਰ ਗੁੱਡੀ, ਅਖੀਲ ਕੋਈ ਜਾਨੀ ਆ ਆ ਆ ਕੀ? ਤੂੰ ਮੈਨੂੰ ਗੱਲ ਦੱਸ, ਗੱਲ ਕੀ ਹੋਈ ਆ?
ਵੀਰੇ, ਮੈਨੂੰ ਰੱਖੜੀ ਦੀ ਸਜ਼ਾ ਮਿਲੀ ਆ। ਮੈਂ ਇਹਨਾਂ ਨੂੰ ਕਿਹਾ ਮੇਰੀ ਰੱਖੜੀ ਪਿਛਲੇ ਸਾਲ ਵੀ ਖੁੰਝ ਗਈ, ਮੈਂ ਐਤਕੀ ਜ਼ਰੂਰ ਜਾਣਾ ਆ। ਬਸ ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਮੈਨੂੰ ਕੁੱਟ ਧਰਿਆ।
ਅੱਛਾ, ਤੇ ਤਾਂ ਤੇਰਾ ਆ ਕੁੱਟਮਾਰ ਕਰਕੇ ਆ ਹਾਲ ਕਰਤਾ। ਕੋਈ ਨਹੀਂ, ਫਿਰ ਇਹਨਾਂ ਨੂੰ ਦੱਸੂ ਵੀ ਮੇਰੀ ਭੈਣ ਤੇ ਹੱਥ ਚੱਕਣ ਦਾ ਨਤੀਜਾ ਕਿਵੇਂ ਹੁੰਦਾ ਤੇ ਕਿਵੇਂ ਉਹਨੂੰ ਰੋਕਿਆ ਜਾਂਦਾ ਪੇਕੇ ਜਾਣ ਤੋਂ। ਜੋ ਹੋਣਾ ਸੀ ਉਹ ਹੋ ਗਿਆ। ਤੂੰ ਭੈਣ ਇਹ ਸੋਚ, ਤੇਰੇ ਤੇ ਦੁੱਖ ਦੇ ਬੱਦਲ ਆ ਨਾ ਜਿਹੜੇ, ਉਹ ਦੂਰ ਹੋ ਗਏ। ਚੱਲ, ਉਹ ਤੇਰਾ ਭਰਾ ਤਾਂ ਆਪਣੀ ਭੈਣ ਵਾਸਤੇ ਇੰਨਾ ਚੱਕਣ ਵੀ ਨਹੀਂ ਚੱਕ ਸਕਦਾ। ਚੱਲ।
ਸਿਆਣੇ ਕਹਿੰਦੇ ਨੇ ਕਿ ਦੁਨੀਆ ਵਿੱਚ ਹਰ ਰਿਸ਼ਤਾ ਮਿਲ ਜੂ, ਪਰ ਨਾਲ ਦੇ ਜੰਮੇ ਹੋਏ ਭੈਣ ਭਾਈ ਨਹੀਂ ਮਿਲਦੇ। ਇਹ ਗਲਤ ਫਹਿਮੀਆਂ ਕਈ ਵਾਰੀ ਚੰਗੇ ਭਲੇ ਰਿਸ਼ਤਿਆਂ ਵਿੱਚ ਤਰੇੜਾਂ ਪਾ ਦਿੰਦੀਆਂ ਨੇ। ਜਦੋਂ ਰਿਸ਼ਤਿਆਂ 'ਚ ਤਰੇੜਾਂ ਪੈ ਜਾਂਦੀਆਂ ਨੇ ਤਾਂ ਜਿਹੜੀਆਂ ਵਿਛੜਨ ਵਾਲੀਆਂ ਦੋਨੋਂ ਧਿਰਾਂ ਹੁੰਦੀਆਂ ਨੇ, ਉਹ ਸਿਰਫ ਇਸੇ ਚੀਜ਼ ਦਾ ਇੰਤਜ਼ਾਰ ਕਰਦੀਆਂ ਨੇ ਵੀ ਸਾਡੇ ਦੋਨਾਂ ਵਿੱਚੋਂ ਪਹਿਲ ਕੌਣ ਕਰੂ। ਤੇ ਆਪਣੀ ਈਗੋ ਨੂੰ ਦੂਰ ਕਰਕੇ ਕਿਸੇ ਨਾ ਕਿਸੇ ਨੂੰ ਤਾਂ ਪਹਿਲ ਕਰ ਲੈਣੀ ਚਾਹੀਦੀ ਆ। ਅੱਧੇ ਗੁੱਸੇ ਗਿਲੇ ਤਾਂ ਇੱਕ ਦੂਜੇ ਨੂੰ ਮਿਲ ਕੇ ਹੀ ਉਤਰ ਜਾਂਦੇ ਨੇ। ਤੇ ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਦਿਨ ਤਿਉਹਾਰ ਤੇ ਨਹੀਂ, ਕਦੀ-ਕਦੀ ਆਪਣੀਆਂ ਭੈਣਾਂ ਨੂੰ ਵੈਸੇ ਵੀ ਮਿਲਣ ਜਾ ਆਇਆ ਕਰੋ, ਕਿਉਂਕਿ ਭੈਣਾਂ ਤਾਂ ਸਹੁਰੇ ਘਰ ਦੀਆਂ ਜੰਜੀਰਾਂ 'ਚ ਬੱਝੀਆਂ ਹੁੰਦੀਆਂ ਨੇ। ਉਹਨਾਂ ਨੇ ਤਾਂ ਉਹੀ ਕਰਨਾ ਜੋ ਉਹਦੇ ਸਹੁਰੇ ਪਰਿਵਾਰ ਨੇ ਕਹਿਣਾ। ਕਈ ਵਾਰੀ ਭੈਣ ਦਾ ਦਿਲ ਤਾਂ ਬਹੁਤ ਕਰਦਾ ਹੁੰਦਾ ਵੀ ਉਹ ਆਪਦੇ ਪੇਕੇ ਘਰ ਜਾਵੇ, ਆਪਦੇ ਭਰਾ ਨੂੰ ਮਿਲੇ, ਪਰ ਸਹੁਰਿਆਂ ਦੀਆਂ ਕੁਛ ਇੱਕ ਮਜਬੂਰੀਆਂ ਕਾਰਨ ਜਾਂ ਸਹੁਰਿਆਂ ਦੀਆਂ ਰੋਕਾਂ ਕਾਰਨ ਉਹ ਆਪਦੇ ਪੇਕੇ ਘਰ ਤੇ ਆਪਦੇ ਭਰਾ ਨੂੰ ਮਿਲ ਨਹੀਂ ਸਕਦੀ। ਸੋ ਭਰਾ ਨੂੰ ਤਾਂ ਕੋਈ ਬੰਦਸ਼ ਨਹੀਂ ਨਾ ਹੁੰਦੀ, ਸੋ ਭਰਾ ਹੀ ਕਦੀ-ਕਦੀ ਪਹਿਲ ਕਰ ਲਵੇ, ਜੇ ਮੇਰੀ ਭੈਣ ਰੁੱਸੀ ਬੈਠੀ ਆ ਤਾਂ ਮੈਂ ਜਾ ਕੇ ਆਪਦੀ ਭੈਣ ਨੂੰ ਮਨਾ ਲਵਾਂ, ਕਿਉਂਕਿ ਭੈਣ ਨੂੰ ਭਰਾ ਦੇ ਤੋਹਫਿਆਂ ਜਾਂ ਪੈਸਿਆਂ ਦੀ ਲੋੜ ਨਹੀਂ ਹੁੰਦੀ, ਸਿਰਫ ਭਰਾ ਦੀ ਲੋੜ ਹੁੰਦੀ ਆ। ਕਈ ਵਾਰੀ ਸਾਲਾਂ ਦੇ ਪਏ ਹੋਏ ਫਰਕ ਐ ਮਿੰਟਾਂ ਸਕਿੰਟਾਂ 'ਚ ਦੂਰ ਹੋ ਜਾਂਦੇ ਆ, ਪਰ ਕੋਈ ਨਾ ਕੋਈ ਪਹਿਲ ਜ਼ਰੂਰ ਕਰ ਲਿਆ ਕਰੋ।